ਸਤਿ ਸ੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਸੋ ਅੱਜ ਅਸੀਂ ਪਹੁੰਚੇ ਹਾਂ ਸਾਡੇ ਪਿੰਡ ਸ੍ਰੀ ਅੰਗੀਠਾ ਸਾਹਿਬ ਵਿਖੇ, ਜੋ ਕਿ ਸੰਤ ਬਾਬਾ ਸਾਧੂ ਰਾਮ ਜੀ ਟਿੱਬੇ ਵਾਲੇ, ਜਿਨ੍ਹਾਂ ਨੂੰ ਲਗਭਗ ਸਾਰੇ ਪੰਜਾਬ ਦੇ ਵਿੱਚ ਹੀ ਲੋਕ ਜਾਣਦੇ ਨੇ, ਪੰਜਾਬ ਤੋਂ ਬਾਹਰ ਵੀ ਲੋਕ ਜਾਣਦੇ ਨੇ, ਉਹਨਾਂ ਦੀ ਜਿਹੜੀ ਸਾਲਾਨਾ ਵਰਸੀ ਹੈ ਉਹ ਤੇਈ, ਚੌਵੀ, ਪੱਚੀ ਜਨਵਰੀ ਦੋ ਹਜ਼ਾਰ ਪੱਚੀ ਨੂੰ ਇਸ ਵਾਰ ਵੀ ਬੜੀ ਸਰਧਾ ਤੇ ਧੂਮ-ਧਾਮ ਦੇ ਨਾਲ ਮਨਾਈ ਜਾਣੀ ਆ। ਉਹ ਸਾਲਾਨਾ ਵਰਸੀ ਦੇ ਸੰਬੰਧ ਵਿੱਚ ਅਸੀਂ ਇਸ ਵਾਰ ਜਿਹੜੇ ਸਾਡੇ ਅੰਗੀਠਾ ਸਾਹਿਬ ਦੇ ਮਹੰਤ ਗੁਰਮੀਤ ਸਿੰਘ ਜੀ ਬਾਬਾ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਸੋ ਉਹ ਤੁਹਾਨੂੰ ਦੱਸਣਗੇ ਕਿ ਵਰਸੀ ਕਿਸ ਤਰ੍ਹਾਂ ਜਾਂ ਕਿਵੇਂ ਮਨਾਈ ਜਾਣੀ ਹੈ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਾਂਗੇ ਕਿ ਇਸ ਵਾਰ ਤੇਈ, ਚੌਵੀ, ਪੱਚੀ ਜਨਵਰੀ ਦੋ ਹਜ਼ਾਰ ਪੱਚੀ ਨੂੰ ਤੁਸੀਂ ਸਾਰਿਆਂ ਨੇ ਸਰਧਾ ਭਾਵਨਾ ਦੇ ਨਾਲ, ਪਿਆਰ ਸਤਿਕਾਰ ਦੇ ਨਾਲ ਪਿੰਡ ਟਿੱਬਾ ਵਿਖੇ ਵਰਸੀ ਤੇ ਪਹੁੰਚਣਾ ਹੈ। ਸੋ ਆਓ ਆਪਾਂ ਗੱਲਬਾਤ ਕਰਦੇ ਹਾਂ ਸੰਤ ਬਾਬਾ ਗੁਰਮੀਤ ਸਿੰਘ ਜੀ ਨਾਲ ਵਰਸੀ ਦੇ ਸੰਬੰਧ ਵਿੱਚ। ਸੋ ਇਹ ਜੋ ਇਮਾਰਤ ਹੈ ਸੰਤ ਬਾਬਾ ਸਾਧੂ ਰਾਮ ਜੀ ਦੀ ਅੰਗੀਠਾ ਸਾਹਿਬ ਹੈ, ਤੇ ਆਪਾਂ ਬਾਹਰ ਬਿਲਕੁਲ ਸਾਹਮਣੇ ਖੜੇ ਹਾਂ। ਸੰਗਰਾਂਦ ਦਾ ਦਿਹਾੜਾ ਹੋਣ ਕਰਕੇ ਜਿਹੜੀਆਂ ਸੰਗਤਾਂ ਨੇ ਆਈਆਂ ਹੋਈਆਂ ਨੇ। ਸੋ ਕਿਉਂਕਿ ਹਰ ਮਹੀਨੇ ਸੰਗਰਾਂਦ ਦਾ ਦਿਹਾੜਾ ਬੜੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ ਸੰਤ ਬਾਬਾ ਸਾਧੂ ਰਾਮ ਜੀ ਦੇ ਇਸ ਸਥਾਨ ਦੇ ਉੱਤੇ, ਤੇ ਪੂਰਨਮਾਸੀ ਵੀ ਬੜੀ ਸਰਧਾ ਤੇ ਧੂਮਧਾਮ ਦੇ ਨਾਲ ਸਾਰੇ ਪਿੰਡ ਦੀ ਸੰਗਤ ਹੈ ਜਿਹੜੀ ਪਹੁੰਚ ਕੇ ਮਨਾਉਂਦੀ ਹੈ। ਸੋ ਅੱਜ ਇੱਥੇ ਸਾਡੇ ਪਿੰਡ ਦੀ ਉੱਘੀ ਸ਼ਖਸੀਅਤ ਸਰਦਾਰ ਸੋਹੀ ਜੀ ਪੁੱਜੇ ਹੋਏ ਨੇ। ਸਤਿ ਸ਼੍ਰੀ ਅਕਾਲ ਜੀ। ਹੋਰ ਜੀ ਅੰਕਲ ਜੀ, ਠੀਕ ਹੋ ਜੀ? ਚਲੋ ਧੰਨਵਾਦ ਜੀ ਤੁਹਾਡਾ। ਸੋ ਆਜੋ ਜੀ, ਗੱਲ ਕਰਦੇ ਹਾਂ ਆਪਾਂ ਬਾਬਾ ਜੀ ਨਾਲ ਜੋ ਬਰਸੀ ਆ ਉਹਦੇ ਸੰਬੰਧ। ਆਜੋ ਜੀ ਦੋਸਤੋ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਬਾਬਾ ਜੀ, ਆਪਣੇ ਜੋ ਬਰਸੀ ਆ ਰਹੀ ਆ ਮਹਾਂਪੁਰਸ਼ਾਂ ਦੀ, ਮਿਤੀ ਤੇਈ, ਚੌਵੀ, ਪੱਚੀ ਜਨਵਰੀ ਦੋ ਹਜ਼ਾਰ ਪੱਚੀ ਨੂੰ, ਅਸੀਂ ਉਹਦੇ ਬਾਰੇ ਤੁਹਾਡੇ ਤੋਂ ਜਾਣਨਾ ਚਾਹੁੰਦੇ ਹਾਂ ਕਿ ਇਸ ਵਾਰ ਕਿੰਨਾ ਕੁ ਉਤਸ਼ਾਹ ਤੇ ਕਿੰਨੀ ਕੁ ਲੋਕਾਂ ਦੇ ਵਿੱਚ ਪਿਆਰ ਦੀ ਭਾਵਨਾ ਮਨਾਉਣ ਦੇ ਲਈ ਬਾਬਾ ਜੀ ਦੀ ਬਰਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਗੁਰਫਤਿਹ। ਕਿਉਂਕਿ ਭਾਈ ਹਰ ਸਾਲ ਸੰਗਤਾਂ ਬੜੇ ਚਾਅ ਦੇ ਨਾਲ, ਬੜੀ ਸਰਧਾ ਦੇ ਨਾਲ ਮਹਾਂਪੁਰਖਾਂ ਦੀ ਬਰਸੀ ਨੂੰ ਮਨਾਉਂਦੀਆਂ ਨੇ। ਇਸ ਵਾਰ ਵੀ ਸਤੱਤਰਵੀਂ ਬਰਸੀ ਹੈ। ਸਤੱਤਰਵੀਂ ਬਰਸੀ ਨੂੰ ਮੁੱਖ ਰੱਖਦਿਆਂ ਹੋਇਆਂ ਸਾਰੀਆਂ ਸੰਗਤਾਂ ਵੱਲੋਂ ਰੋਜ਼ ਹੀ ਗਿਣੇ ਜਾਂਦੇ ਨੇ, ਅੱਜ ਇੰਨੇ ਮਹੀਨੇ ਰਹਿ ਗਏ, ਅੱਜ ਇੰਨੇ ਮਹੀਨੇ ਰਹਿ ਗਏ। ਇਸ ਮਹੀਨੇ ਸੰਗਤਾਂ ਦੀ ਜੋ ਸਰਧਾ ਦੇ ਸਹਿਤ ਸਤੱਤਰਵੀਂ ਬਰਸੀ ਹੈ ਜਿਹੜੀ ਉਹ ਮਨਾਈ ਜਾ ਰਹੀ ਹੈ, ਮਿਤੀ ਤੇਈ, ਚੌਵੀ, ਪੱਚੀ ਨੂੰ, ਜਿਹਦੇ ਵਿੱਚ ਤੇਈ ਤਰੀਕ ਨੂੰ ਮਹਾਰਾਜ ਪ੍ਰਕਾਸ਼ ਹੋਣਗੇ, ਚੌਵੀ ਨੂੰ ਨਗਰ ਕੀਰਤਨ ਹੋਣਗੇ ਅਤੇ ਪੱਚੀ ਤਰੀਕ ਨੂੰ ਸਮਾ ਜਿਹੜੇ ਮਹਾਂਪੁਰਖਾਂ ਦੇ ਸਮਾਗਮ ਤੇ ਸ੍ਰੀ ਅਖੰਡ ਪਾਠ ਨੇ, ਉਹਨਾਂ ਦੇ ਭੋਗ ਪੈਣਗੇ। ਪੱਚੀ ਤਰੀਕ ਨੂੰ ਸਮਾਪਤੀ ਹੋ ਜਾਣੀ ਹੈ, ਜਿਹਦੇ ਵਿੱਚ ਬੇਅੰਤ ਸੰਗਤਾਂ ਦੂਰ ਦਰਾਡੇ ਤੋਂ ਆਉਂਦੀਆਂ ਨੇ, ਕਿਉਂਕਿ ਮਹਾਂਪੁਰਖਾਂ ਤੇ ਉਹਨਾਂ ਨੇ ਬੇਨਤੀਆਂ ਅਰਦਾਸਾਂ ਕਰੀਆਂ ਨੇ, ਮਨਜ਼ੂਰ ਹੋਈਆਂ ਨੇ, ਭਾਵਨਾ ਪੂਰਨ ਹੁੰਦੀਆਂ ਨੇ। ਉਹਨਾਂ ਸੰਗਤਾਂ ਵੱਲੋਂ ਤਕਰੀਬਨ ਪੰਜਾਹ ਸ੍ਰੀ ਅਖੰਡ ਪਾਠ ਨੇ, ਉਹਨਾਂ ਦੀ ਲੜੀ ਚੱਲਣੀ ਹੈ ਤੇ ਤਿੰਨੇ ਦਿਨ ਸੇਵਾ ਕਰਨਗੀਆਂ ਸੰਗਤਾਂ ਬੜੇ ਤਿਆਰ ਦੇ ਨਾਲ। ਸਾਰੇ ਨਗਰ ਵੱਲੋਂ ਬਹੁਤ ਸਰਧਾ ਹੈ, ਨੌਜਵਾਨਾਂ ਵੱਲੋਂ, ਬੀਬੀਆਂ ਵੱਲੋਂ ਸੇਵਾ ਚੱਲ ਰਹੀ ਹੈ ਤੇ ਤਕ- ਤਕਰੀਬਨ ਬਰਸੀ ਦੀ ਤਿਆਰੀ ਮੁਕੰਮਲ ਹੈ। ਇਸ ਵਕਤ ਤੇਈ ਤਰੀਕ ਨੂੰ ਆਰੰਭਤਾ ਹੈ ਤੇ ਇਹਦੇ ਵਿੱਚ ਸੰਗਤਾਂ ਨੂੰ ਪੁਰਜੋਰ ਅਪੀਲ ਹੈ ਕਿ ਭਾਈ ਆਪ ਸਾਰੇ ਮਹਾਂਪੁਰਖਾਂ ਦੀਆਂ ਖੁਸ਼ੀਆਂ ਲੈਣ ਲਈ, ਮਹਾਂਪੁਰਖਾਂ ਦੇ ਬਰਸੀ ਤੇ ਹਾਜ਼ਰੀਆਂ ਪੁਜਾਉਣ ਲਈ ਆਪਣਾ ਹਾਜ਼ਰੀਆਂ ਲਵਾਓ ਤੇ ਲਾਹੇ ਪ੍ਰਾਪਤ ਕਰੋ।
ਸੋ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ ਸਾਰਿਆਂ ਦਾ। ਸੋ ਅੱਜ ਵੀ ਸੰਗਤ ਜੁੜੀ ਹੋਈ ਹੈ। ਸੋ ਅਸੀਂ ਆਪਣੇ ਚੈਨਲ ਰਾਹੀਂ ਬੇਨਤੀ ਕਰਦੇ ਹਾਂ ਸਾਰੇ ਦੇਸ਼ ਵਿਦੇਸ਼ ਦੀ ਸੰਗਤ ਨੂੰ ਕਿ ਤੇਈ, ਚੌਵੀ, ਪੱਚੀ ਜਨਵਰੀ ਦੋ ਹਜ਼ਾਰ ਪੱਚੀ ਨੂੰ ਸੰਤ ਬਾਬਾ ਸਾਧੂ ਰਾਮ ਜੀ ਟਿੱਬੇ ਵਾਲਿਆਂ ਦੀ ਬਰਸੀ ਹੈ, ਜਿਹੜੀ ਸਰਧਾ ਤੇ ਬੜੇ ਧੂਮਧਾਮ ਦੇ ਨਾਲ ਮਨਾਈ ਜਾਂਦੀ ਹੈ ਹਰ ਸਾਲ। ਇਸ ਸਾਲ ਵੀ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਪਹੁੰਚ ਕੇ ਜਿਹੜੇ ਮਹਾਂਪੁਰਸ਼ਾਂ ਦਾ ਆਸ਼ੀਰਵਾਦ ਪ੍ਰਾਪਤ ਜ਼ਰੂਰ ਕਰੋ। ਸੋ ਸਤਿ ਸ੍ਰੀ ਅਕਾਲ ਜੀ ਦੋਸਤੋ ਸਾਰਿਆਂ ਨੂੰ।